ਭਾਜਾ ਭਾਜਾ ਜਾਨ ਮੇਰੀ ਇਹਨਾਂ ਤੋਂ ਬਚਦਾ ਜ਼ਾਲਮਾਂ ਤੋਂ।
ਓਏ ਅਮਰਤਾਜ ਆ, ਪਹਿਲਾਂ ਇਹਨੂੰ ਫੜਾਂਗੇ ਮੋਟੇ ਗਿੱਟੇ ਵਾਲੀ, ਫੇਰ ਦੇਖਦੇ ਇਹਨੂੰ ਤਾਂ।
ਫੜ ਲਾ ਫੜ ਲਾ ਭੋਲੇ,
ਹੈ ਜੈ ਮਾਤਾ ਰਾਣੀ ਦੀ। ਹੈ ਕੱਲ ਤਾਂ ਇਹਨੇ ਗੁਰਦਾ ਪਵਾਇਆ, ਅੱਜ ਭੱਜਾ ਜਾਂਦਾ। ਗੁਰਦਾ ਪਵਾਇਆ ਤੀ ਕਿ ਇੰਜਨ ਤਰਾਇਆ ਤੀ। ਆ ਰੁਕੀਆਂ ਖੜੀਆਂ ਮਾੜਾ ਜਾ, ਰੁਕ ਜਾ।
ਇਹਨੂੰ ਗੋਡਿਆਂ ਥੱਲੇ ਫੜ ਕੇ ਲੰਘ ਨਾ ਜਾਵੇ।
ਮੈਂ ਖੜ ਜਾ, ਮੈਂ ਰੁਕ ਜਾ।
ਉਹ ਫੇਰ ਮਿਲਾਂਗੇ ਸੇਠ, ਉਹ ਫੇਰ ਮਿਲਾਂਗੇ।
ਓ ਕੋਈ ਮੇਰੀ ਤਾਂ ਸੁਣ ਜਾ ਗੱਲ, ਰੁਕ ਜਾ। ਕਰੋੜੀ ਮੱਲਾ ਜੱਟ ਤਾਂ ਮੈਨੂੰ ਲੱਗਦਾ ਭੁੱਕੀ ਨਾਲ ਡੱਕੇ ਹੋਏ ਨੇ। ਤੂੰ ਤਾਂ ਖੂਨ ਵੀ ਹੁਣੇ ਕਢਾ ਕੇ ਆਇਆ, ਇਹਨਾਂ ਨਾਲ ਤਾਂ ਨਹੀਂ ਰਲਿਆ ਜਾਂਦਾ ਹੈਗਾ ਇੱਥੋਂ। ਐ ਕਰ, ਮਹਾਜਨ ਵਾਲਾ ਦਿਮਾਗ ਵਰਤ, ਤੂੰ ਵੀ ਸ਼ਾਰਟ ਕੱਟ ਹੋ ਲਾ ਕੇ ਇਹਨਾਂ ਦੇ ਮੂਰ ਦੀ।
ਚੱਲ ਭੋਲੇ ਲੰਘ ਗਿਆ, ਨੰਗੂ ਉਹਨੂੰ ਚੱਕ ਲਾ ਗਿਆ।
ਆ ਖੜ ਜਾ ਖੜ ਜਾ ਆ ਖੜ ਜਾ ਖੜ ਜਾ, ਉਹ ਸੁਣ ਲੈ।
ਉਹ ਫੜਦਾ, ਉਹ ਲੰਘ ਜੂਗਾ ਯਾਰ, ਉਹਨੂੰ ਫੜ। ਉਹ
ਆ ਖੜ ਜਾ ਖੜ ਜਾ ਖੜ ਜਾ, ਮੈਂ ਖੜ ਜਾ ਇੱਕ ਮਿੰਟ।
ਉਹ ਲੰਘ ਜੂਗਾ ਉਹ।
ਮੈਨੂੰ ਅਮਰਤਾ ਐਂ ਦੱਸ ਭਾਈ, ਤੈਂ ਗੁਰਦਾ ਪਵਾਇਆ ਕੀ ਇੰਜਨ ਤਰਾਇਆ?
ਉਹ ਕਿਹੜਾ ਗੁਰਦਾ ਕਿਹੜਾ ਇੰਜਣ ਯਾਰ ਸੇਠ, ਤੂੰ ਤਾਂ ਹੋਰੇ ਗੱਲਾਂ ਕਰੀ ਜਾਂਦਾ।
ਓਹੋ ਮੰਨਿਆ ਡਾਕਟਰ ਲਵੇ ਵਧੀਆ ਲੈ ਵਗ ਗਿਆ ਤੂੰ, ਠੀਕ ਕਰਤਾ ਉਹਨੇ। ਇਹਦਾ ਮਤਲਬ ਇਹ ਨਹੀਂ ਭਾਈ ਗਲੀਆਂ 'ਚ ਭੱਜਿਆ ਫਿਰ, ਆਰਾਮ ਕਰ ਲੈ ਆਰਾਮ।
ਕੀ ਪਕਾਈ ਮਰੀ ਜਾਂਦਾ।
ਉਹ ਕੀ ਬੁਝਾਰਤਾਂ ਜੀਆਂ ਪਾਈਆਂ ਨਾ ਯਾਰ, ਦੱਸ ਤਾਂ ਦੇ, ਇਤਨੇ ਉਹ ਟੱਪ ਜੂਗਾ।
ਮੈਂ ਤਾਂ ਅਮਰਤਾ ਐ ਕਹਿੰਦਾ ਵੀ ਜਿਹੋ ਜਿਹਾ ਭਾਈ ਤੇਰਾ ਤਰਨਾਟ ਆ ਨਾ ਤੁਹਾਡਾ, ਉਹੋ ਜਿਹਾ ਭਾਈ ਰੱਬ ਸਭ ਨੂੰ ਦੇਵੇ ਮਾਤਾ ਰਾਣੀ।
ਉਹ ਗੱਲ ਕੀ ਹੋ ਗਈ ਦੱਸੇਗਾ ਵੀ ਕੁਛ?
ਮੇਰੇ ਕੋਲ ਆਇਆ ਤੀ, ਕਹਿੰਦਾ ਸਾਡਾ ਅਮਰਤ ਤਾਂ ਚੰਡੀਗੜ੍ਹ ਦਾਖਲ ਪਿਆ, ਉਹਦੇ ਗੁਰਦਾ ਪਊਗਾ, ਸੱਤ ਲੱਖ ਰੁਪਇਆ ਮੰਗਦਾ ਦੀ, ਪੰਜ ਲੈ ਗਿਆ ਮੈਥੋਂ, ਹਜੇ ਦੋ ਦੇ ਤਾਂ ਮਹਾਜ ਦੋ ਰਹਿੰਦਾ।
ਤੇਰੀ ਉਹ ਭੈਣ ਭੋਲੇ ਜਮੀ ਪੱਟੇ ਗਏ, ਮੇਰਾ ਸਾਲਾ ਮੈਨੂੰ ਲੱਗਦਾ ਮੋਟੇ ਗੱਟੇ ਵਾਲੀ ਨੂੰ ਦੇ ਆਇਆ ਉਹਦਾ।
ਨਾ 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 ਐ ਨਾ ਬੋਲ ਬੋਲੇ, ਕਲਯੁਗ ਦੇ ਜ਼ਮਾਨੇ ਦੇ ਵਿੱਚ ਮਾਤਾ ਰਾਣੀ ਦੀ ਕਿਰਪਾ ਨਾਲ ਇਹੋ ਜਿਹਾ ਭਾਈ ਧਰਿਆ ਪਿਆ ਕਿਤੇ।
ਉਹ ਸੇਠਾ, ਸਾਡਾ ਕੋਈ ਆਪਰੇਸ਼ਨ ਨਹੀਂ ਹੋਇਆ, ਕੋਈ ਗੁਰਦਾ ਨਹੀਂ ਖੜਿਆ ਯਾਰ, ਚੰਗੇ ਭਲੇ ਆ ਯਾਰ ਅਸੀਂ।
ਤੈਨੂੰ ਦੇਖਣ ਨਹੀਂ ਲੱਗ ਰਿਹਾ ਯਾਰ।
ਪਰ ਫਿਰ ਪੈਸੇ ਕਾਹਦੇ ਵਾਸਤੇ ਲੈ ਗਿਆ ਪੰਜ ਲੱਖ ਰੁਪਇਆ?
ਓ ਯਾਰ, ਉਹਨੇ ਤਾਂ ਇੱਕ ਤੀਵੀਂ ਨੂੰ ਖਵਾਤੇ, ਤਾਂ ਹੀ ਤਾਂ ਉਹਨੂੰ ਫੜਨ ਲੱਗ ਰਿਹਾ, ਉਹਦੇ ਨਾਲ ਫਿਰਦਾ ਕਹਿ ਦਿਨਾਂ ਦਾ ਉਹ।
ਐ ਨਹੀਂ ਫੜਿਆ ਜਾਂਦਾ ਫਿਰ, ਮੇਰੇ ਆ ਦਿਮਾਗ ਵਰਤੋ, ਸ਼ਾਰਟਕਟ ਚੱਲੋ ਸ਼ਾਰਟਕਟ, ਇੱਧਰ ਦੀ ਆ ਜਾ।
ਚੱਲ ਆ ਜਾ ਭੋਲੇ, ਆ ਕੇ ਕਰ ਦੇਣੇ, ਚੱਲ ਆ ਜਾ। ਹੋਰ ਆ, ਅੱਜ ਨਹੀਂ ਛੱਡਣਾ ਉਹਨੂੰ।
ਜੱਟ ਨੂੰ ਫੜਨਾ ਕੋਈ ਸੌਖਾ, ਉਹ ਵੀ ਤਰਨਾਟ ਨੂੰ।
ਫੜ ਲਾ ਓਏ, ਫੜ ਲਾ।
ਫੜ ਲੈ ਕੁੱਟ ਕੇ ਫੜ ਲੈ।
ਪੰਜ ਲੱਖ,
ਓਏ ਕੰਜਰ ਦਾ ਜਵਾਨੀ ਮਲ ਤੂੰ ਐ, ਇਹ ਤਾਂ ਜਿਹੜੇ ਹੈਗੇ ਤੇ ਹੈਗੇ ਤੇ।
ਮਿੰਟ ਚ ਜਮਾਨੀ ਵੱਲ ਕਰਦਾ, ਕਰੋੜੀ ਵੱਲ ਆ, ਕਰੋੜੀ ਵੱਲ
ਆ ਭਾਈ
ਪੰਜ ਲੱਖ ਲੈ ਗਿਆ ਲਾਲੇ ਤੋਂ ਹੈ।
ਪੰਜ ਲੱਖ ਆ ਕਹਿੰਦਾ ਦੀ
ਕੌਣ ਕਹਿੰਦਾ?
ਪੂਰਾ ਪੰਜ
ਕਦੋਂ ਲੈ ਗਿਆ ਓਏ? ਝੂਠ ਮਾਰਦਾ
ਉੱਤੇ ਵਿਆਜ ਮਹੀਨੇ ਦਾ, ਕੱਲ ਲੈ ਕੇ ਨਹੀਂ ਗਿਆ।
ਓ ਜਵਾਨੀ ਮਲ ਝੂਠ ਮਾਰਦਾ ਯਾਰ।
ਝੂਠ ਮਾਰਦਾ ਪਹਿਲਾਂ ਪਹਿਲਾਂ ਝੂਠ ਮਾਰਿਆ।
ਕਰੋੜੀ ਮੱਲ ਕੇ ਕਰੋੜੀ ਮੱਲ ਮਾਰ
ਓਏ ਮੇ ਮੇ ਮੇਰਾ ਕਿਹੜਾ ਆਪਰੇਸ਼ਨ ਹੋਣਾ ਸੀ ਹੈ?
ਗਲਤ
ਦੱਸ ਹੁਣ।
ਕਹਿੰਦਾ ਗੁਰ
ਗਲਤੀ ਹੋ ਗਈ ਬਾਈ ਓਏ, ਗਲਤੀ ਹੋ ਗਈ।
ਆ ਦੇਖ ਲੈ ਓਏ, ਹਜੇ ਕਹਿੰਦਾ ਗਲਤੀ ਹੋ ਗਈ ਓਏ।
ਇਹ ਗਲਤੀ ਹੈ ਇਹ। ਕਿੱਥੇ ਪੰਜ ਲੱਖ ਕਿੱਥੇ ਓਏ?
ਪੰਜ ਲੱਖ ਕਿੱਥੇ ਆ?
ਉਹ ਮੈਂ ਵਿਆਹ ਕਰਾਉਣ ਵਾਸਤੇ ਉਹਨੂੰ ਦਿੱਲੀ ਵਾਲੀ ਨੂੰ ਦਿੱਤਾ।
ਪੰਜ ਲੱਖ ਦੇ ਪੁਆਇੰਟ ਦੇ
ਤੇ
ਹੋਲ ਮਾਲ ਹੋਲ ਮਾਲ ਹੇ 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 ਹੇ
ਕਰਤੇ ਕਰਤੇ ਖਰਾਬ ਆ।
ਪੱਥਰ ਵਰਗਾ ਪਿਆ। ਐ ਕਰੋ ਮੁੰਡਿਓ, ਗੱਲ ਸੁਣ ਲੈ ਬੋਲੇ ਅਮਰਤ, ਐ ਨਾ ਮਾਰੋ, ਗਿੱਦੜ ਕੁੱਟ ਨਾ ਮਾਰੋ, ਮਾੜਾ ਜਿਹਾ ਨਾ ਗੁੱਜੀ ਬਣਾ ਕੇ ਮਾਰੋ, ਗੁੱਜੀ ਗੁੱਜੀਆਂ ਮਾਰੋ, ਗੁੱਜੀਆਂ ਹੋਰ ਮਾਰੋ।
ਛਡਾ ਦੇ ਬੈਠਾ ਓਏ।
ਕਿਉਂ ਛਡਾਵਾਂ? ਪੰਜ ਗਿਆ ਪੂਰੇ ਪੰਜ।
ਕਿੱਥੇ ਮਿਲੂਗੀ ਓਏ ਹੁਣ ਉਹ ਪੰਜ ਲੱਖ ਦਾ ਦੇ ਸਾਡਾ।
ਪੰਜ ਲੱਖ ਦੇ।
ਉਹ ਤਾਂ ਉਹ ਤਾਂ ਲੈ ਗਈ, ਲੈ ਗਈ ਉਹ ਤਾਂ, ਹੁਣ ਕੀ
ਪੁੱਛੋ
ਉਹ ਕੋਈ ਪਤਾ ਟਿਕਾਣਾ ਤਾਂ ਹੋਣਾ, ਲੈ ਗਈ ਕਹਿੰਦਾ।
ਬਣਦਾ? ਦਿੱਲੀ ਦੀ ਐ, ਦਿੱਲੀ ਦੀ ਐ।
ਆ ਤੇਰਾ ਬਾਈ ਜੇ ਬੇੜਾ, ਉਹ ਤੇਰਾ ਲਵੇ ਨਹੀਂ ਲਾਣੇ ਨਹੀਂ ਓਏ।
ਤੁਸੀਂ ਭਾਈ, ਐ ਕਰੋ, ਖੜ ਜਾਓ, ਘਰੇ ਲੈ ਐ
ਘਰੇ ਲੈ ਚੱਲੋ ਇਹਨੂੰ ਪਹਿਲਾਂ ਤਾਂ।
ਘਰੇ ਕੁਰੇ ਨਹੀਂ ਜਾਂਦਾ ਮੈਂ।
ਕਿਵੇਂ ਲੈ ਕੇ ਜਾਓਗੇ?
ਲੈ ਜਾਂਦਾ ਨਹੀਂ ਤੂੰ ਘਰੇ।
ਸੁਣ ਲੈ ਮੇਰੀ ਇੱਕ ਮਿੰਟ ਗੱਲ। ਤੁਸੀਂ ਐ ਕਰੋ ਭਾਈ, ਇੱਕ ਜਾਣਾ ਜਾਓ, ਕੋਈ ਸਾਧਨ ਲਿਆਓ ਹੈ, ਮੈਂ ਮੇਰੀ ਧੋਤੀ ਖੋਲ ਕੇ ਉਹਦੇ ਨਾਲ ਬੰਨਦਾ ਇਹਨੂੰ।
ਉਹ ਸੇਠਾ ਇਹਨੂੰ ਬ- ਖੜ ਜਾ ਤੂੰ ਅਮਰ, ਤੈਨੂੰ ਫੜ ਯਾਰ ਮੈਂ ਲਿਆਣਾ।
ਹੈ ਮੈਨੂੰ ਫੜਾ ਦੇ।
ਚੱਲ ਆ ਫੜ ਫੜ।
ਖੜ ਜਾ ਖੜ ਜਾ, ਕੈਂਚੀ ਪਾ ਲੈਂਦੇ।
ਹਾਂ ਹਾਂ
ਉਹ ਜਵਾਨੀ ਮੱਲ, ਮੈਂ ਤੇਰਾ ਕੀ ਵਿਗਾੜਿਆ ਓਏ?
ਕਰੋੜੀ ਮੱਲ ਕਹਿ, ਜਵਾਨੀ ਮੱਲ ਫੇਰ ਕਹੇ ਹੁੰਦਾ।
ਪੰਜ ਲੱਖ ਰਹਿ ਗਿਆ ਕਰੋੜੀ ਮੱਲ ਤੋਂ ਤੂੰ ਹਜੇ ਕਹਿੰਦਾ ਬਗਿਆੜਿਆ। ਉਹ ਦੇਣੇ ਵੀ ਨੇ ਕਿਸੇ ਲੋਟਾ।
ਮੈਂ ਨਹੀਂ ਜਾਂਦਾ ਘਰੇ, ਨਹੀਂ ਜਾਂਦਾ ਮੈਂ,
ਉਹ ਘਰੇ ਦਾ ਅਸੀਂ ਤੈਨੂੰ ਲੈ ਕੇ ਜਾਵਾਂਗੇ, ਤੂੰ
ਤੇਰੇ ਫਰਿਸ਼ਤੇ
ਮੈਂ ਨਹੀਂ ਜਾਂਦਾ, ਮੈਂ ਜਾਂਦਾ
ਦੇਖਦਾ ਜਾ,
ਵੀ ਜਾਣਗੇ।
ਹੀ ਨਹੀਂ, ਮੈਂ ਜਾਂਦਾ ਹੀ ਨਹੀਂ।
ਤੂੰ ਦੇਖੀ ਨਾ। ਆਹੋ ਜਾਂਦਾ ਨਹੀਂ ਤੂੰ।
ਓਏ ਛੱਡ ਦੋ ਬਾਈ, ਦੇਖੀ ਓਏ ਰਿਕਸ਼ਾ ਦਾ ਚੱਜ ਦਾ ਮੰਗਾ ਲੈਂਦੇ, ਲਾਈਟ ਫੁੱਟ ਰਹੀ ਆ, ਕਿਸੇ ਚ ਮਾਰੂਗਾ ਓਏ।
ਰਾਤ ਹੈ ਸਾਲਿਆ ਹੁਣ ਰਾਤ ਹੈ।
ਉਹ ਦੇਣਾ ਦੇਣਾ, ਰਾਤ ਨਹੀਂ ਹੈਗੀ ਵਿਕਾਸੇ ਚ ਮਾਰੂਗਾ, ਹਨੇਰਾ ਹੋ ਰਿਹਾ।
ਚੱਲ ਬਾਈ ਓਏ ਮਾਰ ਕੇ ਤੂੰ
ਅਮਰਤ, ਤੁਹਾਡੇ ਪਰਿਵਾਰ ਚ ਕਿੱਥੋਂ ਜੰਮ ਪਿਆ ਇਹ ਕੁੱਤਾ ਕਿ ਬੀਜ?
ਪਤਾ ਨਹੀਂ ਕਿੱਥੋਂ।
ਬੱਦਰੀ ਬਣਾ ਕੇ ਛੱਡਿਓ, ਐਨ ਬੱਦਰੀ ਬਣਾ ਦਿਓ ਪੂਰੀ।
ਓਏ ਹਾਂ, ਘਰੇ ਜਾ ਕੇ ਦੇਖੀ ਸੇਠਾ,
ਜਵਾਨੀ ਮੱਲ ਤੈਨੂੰ ਦੇਖੂਗਾ, ਤੈਨੂੰ ਜਿੱਦਾਂ ਫਸ ਗਿਆ ਨਾ।
ਉਹਨੂੰ ਕੀ ਦੇਖੀਗਾ? ਚੱਲ ਚੱਲ ਬਾਈ, ਹਜੇ ਕਹਿੰਦਾ ਉਹਨੂੰ ਦੇਖੂਗਾ।
ਚੱਲ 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 ਚੱਲ
ਕੋਈ ਨਾ, ਅਸੀਂ ਦੇਖਾਂਗੇ ਹੁਣ ਤੈਨੂੰ ਘਰੇ ਜਾ ਕੇ।
ਖਿੱਚੀ ਰੱਖ ਕੇ
ਛੱਡ ਦੇ।
ਹੁਣ ਤਾਂ ਛੱਡ ਲਿਆ, ਕੋਈ ਨਾ, ਭੋਲੇ ਨੇ ਘਰੇ ਜਾ ਕੇ ਵੱਢਣਾ ਸਮਾਰ ਕੇ।
ਲਵਪ੍ਰੀਤ,
ਹਾਂ ਭੈਣੇ,
ਮੈਂ ਤਵਾ ਧਰਦੀ ਆਂ, ਦਾਲ ਬਣ ਗਈ ਤੇ ਤੂੰ ਆਟੇ ਦੀ ਪਰਾਤ ਚੱਕ ਲਿਆ।
ਲਿਆਉਣੀ ਆ।
ਲਿਆ ਛੇਤੀ, ਲਾ ਦੀ ਕਰਾਂ ਗਦ ਗਦ, ਛੇਤੀ ਬਣ ਜੂਗੀ ਰੋਟੀ।
ਆਟਾ ਤਾਂ ਮੈਂ ਗੁੰਨੀ ਬੈਠੀ ਸੀ, ਮਹਾਲੇ ਦਾਲ ਬਣ ਜਾਂਦੀ ਕੇਰਾ।
ਹੋਰ ਬਸ ਦਾਲ ਤਾਂ ਬਣ ਗਈ, ਲੈ ਫੜਾ।
ਬਾਕੀ ਵੀ ਲਿਆ ਮੈਂ ਸਮਾਨ ਚੱਕ ਕੇ, ਚੱਕ ਲੈ ਵੇਲਣਾ।
ਹਾਂ ਚੱਕ ਲਿਆ।
ਓ ਛੱਡ ਦੋ ਬਾਈ ਬਣ
ਬੂ ਮੈਂ ਮਰ ਜਾ,
ਆ ਕੀ ਹੋ ਗਿਆ?
ਗਿਆ ਤਵਾ ਮੈਂ ਤੇਰਾ
ਕੀ ਰੌਲਾ ਪੈ ਗਿਆ?
ਸਾਲੇ ਝਾੜਾਂ ਤੇ ਲੱਗਦੇ ਨੇਗੇ ਜਿਹੜੇ ਹਿਸਾਬ ਨਾਲ ਤੈਂ ਖਰਾਬ ਕਰੇ ਨੇਗੇ।
ਪੰਜ ਲੱਖ ਥੋੜਾ ਥੋੜਾ ਨਹੀਂ ਹੁੰਦਾ, ਪੰਜ ਲੱਖ ਥੋੜਾ ਨਹੀਂ ਹੁੰਦਾ।
ਪੰਜ ਲੱਖ ਬਣਦਾ ਪਤਾ ਕਿਵੇਂ ਬਣਦਾ? ਬਣਦਾ ਪਤਾ ਕਿਵੇਂ ਪੰਜ ਲੱਖ ਹੈ?
ਖਸਮ
ਓਏ ਮਾਰ ਦੇ ਕਾ ਤੂੰ ਇੱਕ ਗਊ ਦੇ ਜਾਏ ਨੂੰ।
ਆ ਦੇਖ ਲੈ ਗਊ ਦਾ ਜਾਇਆ, ਦੇਖ ਲੈ, ਦੇਖ ਲੈ ਵੱਡਾ ਗਊ ਦਾ
ਮਾਰ ਤਾਂ ਇਹਦੇ।
ਉਹ ਗੱਲ ਕੀ ਹੋ ਗਈ?
ਜਾਇਆ ਬਣਦਾ।
ਗੱਲ ਵੀ ਦੱਸ ਦੋ, ਕਿਉਂ ਮਾਰੀ ਜਾਂਦੇ ਹੋ?
ਪੁੱਛ ਲੋ ਇਹ ਤੋਂ ਕੀ ਗੱਲ ਹੋਈ ਆ।
ਵੇ
ਇਹ ਤੈਨੂੰ ਪੁੱਛ ਲੋ ਕੀ ਚੰਦ ਚਾੜਿਆ ਇਹਨੇ।
ਤੂੰ ਦੱਸ ਕੀ ਗੱਲ ਕਰੀ ਐ?
ਉਹ ਕੁਛ ਨਹੀਂ ਕਹਿਣਾ, ਮੈਂ ਕੀ ਕਰਨਾ।
ਹਜੇ ਮੇਰਾ ਸਾਲਾ ਕਹਿੰਦਾ ਕੁਛ ਨਹੀਂ ਕਰਿਆ, ਬਗੈਨੀਆਂ ਤੀਵੀਆਂ ਲਈ ਫਿਰਦਾ।
ਬੂ ਮੈਂ ਮਰ ਜਾ, ਬਗਾਨੀਆਂ ਤੀਵੀਆਂ ਕਿ
ਪੁੱਛ, ਦੱਸ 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 ਉਹਨਾਂ ਨੂੰ।
ਉਹ ਤਾਂ ਐ ਸੀ ਜਿਹੜਾ ਮੈਂ ਮੋਬਾਈਲ ਲਿਆ ਸੀ, ਉਹ ਮੈਂ ਅੱਗੇ ਅੱਗੇ ਕਿਸੇ ਨੂੰ ਲਿਖ ਕੇ ਭੇਜਤਾ ਵੀ ਮੈਂ ਤਰਨਾਟ ਆ ਹਮੀਰਗੜ੍ਹ ਤੋਂ, ਉਹ ਦਿੱਲੀ ਦੀ ਨਾਲੇ ਮੇਰੀ ਲਾਗ ਡਾਟ ਹੋ ਗਈ।
ਓਹੋ ਵੇ ਲਾਗ ਡਾਟ ਨਹੀਂ ਹੁੰਦੀ।
ਲਾਗ ਡਾਟ ਦੀ ਗੱਲ ਬਣ ਗਈ। ਹੋਟਲ ਚ ਲਈ, ਹੋਟਲ ਚ ਲਈ ਫਿਰਦਾ
ਮੇਰੇ ਸਾਲੇ ਨੇ ਨਾ ਕਿਤੇ ਖੜਨ ਬੈਠਣ ਜੋਗੇ ਨਹੀਂ ਛੱਡੇ। ਪੁੱਛਾ ਪੁੱਛੇ ਨੂੰ ਬਾਈ ਨੂੰ,
ਬਦਨਾਮੀ ਕਰਾ ਕੇ ਰੱਖਦੀ।
ਉਹਦੇ ਨਾਲ ਮੇਰੀ ਜਦੋਂ
ਐਡੇ ਐਡੇ ਉਹਦੇ ਕੱਪੜੇ ਨੇ ਪਾਏ ਹੋਏ, ਲਈ ਫਿਰਦਾ ਇਹਨੂੰ ਉੱਥੇ।
ਬੂ ਮੈਂ ਮਰ ਜਾ, ਵੇ ਤੈਨੂੰ ਸ਼ਰਮ ਨਹੀਂ ਆਈ ਚੌਰਿਆ?
ਅੱਧੇ ਕੱਪੜੇ ਪਾਏ ਹੋਏ ਨੇਗੇ
ਉਹਦੇ ਨਾਲ ਜਦੋਂ ਲਾਗ ਡਾਟ ਹੋ ਗਈ, ਉਹ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾ ਲੂੰਗੀ। ਵਿਆਹ ਕਰਾ ਕੇ ਉਹ ਆ ਗਈ ਆਪਣੇ ਉਰੇ ਮਿਲਣ।
ਮੇਰੇ ਸਾਲ। ਉਹ ਗੱਲ ਤਾਂ ਪੰਜ ਲੱਖ ਵਾਲੀ ਗੱਲ ਦੱਸ ਦੇ, ਉਹ ਦੱਸ ਦੇ ਮੇਨ ਗੱਲ ਆ ਜਿਹੜੀ ਵਿਆਹ ਬੂ ਵਾਲੀ ਦਾ ਫੇਰ ਦੱਸ ਲਈ।
ਪੰਜ ਲੱਖ ਵਾਲੀ ਗੱਲ ਦੱਸ, ਦੱਸ ਪੰਜ ਲੱਖ ਵਾਲੀ ਗੱਲ ਆ, ਦੱਸ ਪੰਜ ਲੱਖ ਵਾਲੀ।
ਉਹ ਕਹਿੰਦੀ ਮੈਂ ਬਾਹਰਲੇ ਦੇਸ਼ ਜਾਊਂਗੀ, ਬਾਹਰਲੇ ਦੇਸ਼। ਕਹਿੰਦੀ ਪੰਜ ਲੱਖ ਘੱਟ ਦੇ ਮੈਨੂੰ, ਪੰਜ ਲੱਖ ਦੇ ਦੇ। ਮੈਂ ਬਾਣੀ ਤੋਂ ਆਪਣੇ ਤੋਂ ਫੜ ਕੇ ਦੇਤਾ ਬਸ ਆ ਲੱਗਾ।
ਉਹ ਸਾਲਾ
ਪੰਜ ਲੱਖ?
ਪੰਜ ਲੱਖ
ਨਿਕੰਮਾ ਉਰੇ ਪੱਲੇ ਪਿਆ ਆ।
ਨਹੀਂ, ਏਦਾਂ ਨਹੀਂ, ਸਿੱਧਾ ਹੀ ਪੰਜ ਲੱਖ।
ਦੇਖੀ ਮੂੰਹ ਕਿਵੇਂ ਕਰਦਾ ਓਏ,
ਮੈਂ ਮਰ ਗਈ
ਇਹਨੂੰ ਪੁੱਛੋ ਤਾਂ ਪੰਜ ਲੱਖ ਕਿੱਥੋਂ ਦੇਊਗਾ ਹੁਣ, ਕਿੱਥੋਂ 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 ਕਰੀਏ, ਕਿੱਥੋਂ
ਵੇ ਭਰਾਵਾ, ਕਿੱਥੋਂ ਤਾਰਾਂਗੇ ਪੰਜ ਲੱਖ?
ਸਮਾਰ ਕੇ ਲਾ, ਹੋਰ
ਕਰੀਏ
ਨਾ ਮੇਰੀ ਗੱਲ ਸੁਣ, ਜਦੋਂ ਮੈਂ ਸਾਨੂੰ ਕਿਹਾ ਤੀ ਵੀ ਇਹਨੂੰ ਮੋਬਾਈਲ ਨੂੰ ਪੈਸੇ ਨਾ ਦਿਓ, ਤੁਸੀਂ ਨੇ ਕਿਹੜਾ ਮੇਰੀ ਇੱਕ ਗੱਲ ਮੰਨੀ?
ਲਾ, ਹੋਰ ਲਾ ਸਮਾਰ ਕੇ।
ਨਾ ਮੇਰਾ ਜੀ ਨਹੀਂ ਕਰਦਾ ਵਿਆਹ ਕਰਾਉਣ ਨੂੰ।
ਨਾ ਮੇਰੀ ਗੱਲ ਸੁਣ ਵੇ,
ਪੰਜ ਲੱਖ ਕਿਉਂ, ਪੰਜ ਲੱਖ ਵਿਆਹ ਕਰਾਤਾ, ਪੰਜ ਲੱਖ
ਉਹ ਵਿਆਹ ਤਾਂ ਵਿਆਹ ਤਾਂ ਕਰਾ ਲਓ, ਪੰਜ ਲੱਖ
ਉਹ ਜੇ
ਕਿਉਂ
ਕਿਉਂ ਖਰਾਬ ਕਰਿਆ?
ਜੇ ਇਹਨੂੰ ਵਿਆਹ ਕਰਾਉਣ ਦਾ ਇੰਨੀ ਸ਼ੌਕ ਤੇ ਸਾਨੂੰ ਦੱਸ ਦਿੰਦਾ, ਉਹਦੇ ਪੇਕਿਆਂ ਤੋਂ ਲਿਆ ਦਿੰਦੇ
ਖਰਾਬ ਕਰਦਾ ਹੈ?
ਹਾਂ ਹਾਂ ਹਾਂ, ਵਿਆਹ ਤਾਂ ਤੁਸੀਂ ਮੇਰਾ ਤੁਸੀਂ ਨਹੀਂ ਹੋਣ ਦਿੰਦੀਆਂ, ਭਾਨੀ ਦਾ ਤੁਸੀਂ ਮਾਰਦੀ ਹੋ ਸਭ ਤੋਂ ਪਹਿਲਾਂ।
ਕੋਈ।
ਅਸੀਂ ਤਾਂ ਹੋਣ ਨਹੀਂ ਦਿੰਦੀਆਂ ਨਾ ਤੈਨੂੰ ਬੁੜੇ ਨੂੰ ਹੁਣ ਦੱਸ ਕਿਹੜੀ ਕੁੜੀ ਦੇਊਗਾ ਕੋਈ?
ਆਹੋ
ਸ਼ਰਮ ਨਹੀਂ ਆਉਂਦੀ ਚੌਰੇ ਨੂੰ?
ਭੈਣੇ, ਪੰਜ ਲੱਖ ਇੱਕ ਨਹੀਂ ਕੋਈ ਦੋ ਨਹੀਂ।
ਮੇਰਾ ਸਾਲਾ ਸਿਵਾਂ 'ਚ ਜਾਣ ਵਾਲਾ ਹੋ ਰਿਹਾ, ਹਜੇ ਵਿਆਹ ਨੂੰ ਫਿਰਦਾ।
ਨਹੀਂ ਮੈਨੂੰ ਤਾਂ ਐ ਲੱਗਦਾ ਮੈਨੂੰ ਤਾਂ ਚੱਕਰ ਆਊਗਾ। ਪੰਜ ਲੱਖ ਥੋੜੇ ਨਾ ਕਣੇ ਵੇ, ਕਿੱਥੋਂ ਆੜਤੀਏ ਦੇ ਪੈਸੇ ਪੂਰੇ ਕਰਾਂਗੇ?
ਪੁੱਛੋ ਇਹਨੂੰ, ਇਹ ਕਰੂ ਕਿੱਥੋਂ ਕਰੂ।
ਉਹ ਮੇਰੀ ਗੈਰ ਹਾਜ਼ਰੀ ਚ ਇੰਨਾ ਕੁਛ ਹੋ ਗਿਆ, ਲੈ ਕਮਾਲ ਹੋ ਗਈ।
ਮੇਰਾ ਸਾਲ ਕਹਣਾ ਹਲੇ ਤਾਂ ਕਹਿੰਦਾ, ਇਹਦਾ ਕਹਿੰਦਾ ਅਮਰਤ ਦਾ ਗੁਰਦਾ ਖਰਾਬ ਹੋ ਗਿਆ, ਐ ਕਹਿ ਕੇ ਲਿਆਇਆ ਤੋਂ
ਹਜੇ
ਬੂ ਮੈਂ ਮਰ ਜਾ,
ਦੇਖ
ਤਾਂ ਆੜਤੀ ਉਹਦੇ ਕੋਲ ਬਾਣੀਏ
ਤੇਰਾ
ਹਲੇ ਦੇਖ,
ਕੋਲ ਇਹਨੇ ਇਹਨੇ ਗੱਪ ਮਾਰੇ ਨੇ, ਹਜੇ ਮੇਰੇ ਗੁਰਦੇ ਖਰਾਬ ਕਰੇ ਨੇ
ਬਹਿ ਜਾ ਤੇਰਾ ਬੇੜਾ। ਨਾ
ਮੈਨੂੰ
ਇਹਨੇ।
ਗੁਰਦੇ ਖਰਾਬ ਕਰਦਾ ਹੈ।
ਮੋਬਾਈਲ ਕਿਉਂ ਦਵਾਇਆ ਸੀ ਇਹ ਜਿਹੇ ਨੂੰ?
ਦੇਖ ਲੈ,
ਤੁਸੀਂ ਇਹ ਜਿਹੇ ਨੂੰ ਮੋਬਾਈਲ ਦਵਾ ਦਿਓ ਇਹਨੂੰ।
ਨਾ ਤੇਰਾ ਤਾਂ ਹੁੰਦਾ ਨਹੀਂ, ਮੇਰਾ ਘਰ ਵੀ ਜਾੜ ਦੇ ਇਹਦਾ।
ਸਾਨੂੰ ਕਿਹੜਾ ਪਤਾ ਦੀ।
ਗੁਰਦਾ ਫੇਲ ਗੁਰਦਾ ਫੇਲ ਤੇਰਾ ਨਾ ਹੋਵੇ ਕੰਜਰ ਦਾ।
ਕਹਿੰਦਾ ਮੈਂ ਆਪਦਾ ਗੁਰਦਾ ਦੇਊਂਗਾ, ਇਹ ਨਾ ਦੇਵੇ ਪਿੰਡੇ ਦੀ ਜੂੰ ਇਹ ਕਿਸੇ ਨੂੰ।
ਮੈਨੂੰ ਤਾਂ ਲੱਗਦਾ ਅੱਧੇ ਪਿੰਡ 'ਚ ਤਾਂ ਇਹਨਾਂ ਨੇ ਊਂ ਡੋਂਟ ਕੇ ਪਿੱਟਦੀ ਹੋਊਗੀ।
ਕਿਤੇ ਮੂੰਹ ਦਿਖਾਉਣ ਜੋਗੀਆਂ ਨਹੀਂ ਛੱਡੀਆਂ, ਸਰੀਕੀ ਵੀ ਤਾਨੇ ਮਿਹਣੇ ਦੇਣਗੇ। ਹੁਣ ਦੱਸ ਕੀ ਕਰਾਂਗੇ?
ਮੈਂ ਇਹਨੂੰ ਵੀ ਮੈਂ ਕੀ ਸਾਲਾ ਬਲਾਤਕਾਰ ਕਰਤਾ ਵੀ।
ਆ ਦੇਖੋ ਤਾਂ ਇਹ ਜਾਓ ਮੇਰੇ ਸਾਲਿਆ
ਕਰਦਾ
ਬਸ ਕਰੋ, ਬਸ ਕਰੋ।
ਲੈ ਲੈ
ਮੈਂ ਬਸ ਵੇ, ਬਸ ਕਰੋ।
ਮੇਰੀ ਗੱਲ ਸੁਣੋ, ਬੱਸ ਕਰੋ, ਕਿਉਂ ਜਲੂਸ ਕੱਢਿਆ?
ਸਾਲਾ ਦੇਖ ਬੋਲਦਾ ਤਾਂ ਕਿਵੇਂ ਬੋਲਦਾ।
ਹਲੇ ਕਸਰ ਰਹਿੰਦੀ, ਇਹਨੂੰ ਪੁੱਛ ਤਾਂ ਕੀ ਕਹਿੰਦਾ ਹਲੇ, ਬੋਲਦਾ ਊਟ ਪਟਾਂਗ
ਹਾਏ ਹਾਏ,
ਬੇ ਬਾਈ, ਸੌਂ ਲੱਗੇ ਬੇ, ਤੇਰੇ ਤੋਂ ਇਹੋ ਜਿਹੀ ਉਮੀਦ ਨਹੀਂ ਸੀ ਮੈਨੂੰ।
ਮੇਰਾ ਸਾਲਾ।
ਆ ਚਾਰ ਤਾਂ ਦਿਨੀ ਚੰਦ, ਉਮੀਦਾਂ ਤੇ ਦਸ ਕਸਰ ਰਹਿ
ਚਲੋ ਭੋਲੇ, ਇਹ ਤਾਂ ਹੀ ਮੂੰਹ
ਬਹਿ ਜਾ
ਗਈ।
ਗੱਡੀ ਚੱਲੂਗਾ ਰੇ।
ਹੁਣ, ਖੜਿਆ ਕੀ ਆ? ਪੰਜ ਲੱਖ।
ਚੰਦ ਕੀ, ਇਹਨੇ ਤਾਂ ਤਾਰੇ ਵੀ ਚਾੜਤੇ, ਕੰਜਰ ਕਿਸੇ ਥਾਂ ਦਾ।
ਓਏ ਕੋਲਗੇਟ ਲਿਆ ਓਏ।
ਬੇ ਬਾਈ,
ਓਏ ਕੋਲਗੇਟ ਲਿਆ ਓਏ, ਓਏ ਤੇਲ ਲਾ ਦੋ ਓਏ।
ਉਹ ਦੇਖੀ ਭੋਲੇ ਕੀ ਲੜ ਗਿਆ ਮੇਰੇ ਸਾਲੇ ਦੇ, ਕਾਹਦਾ ਕਰੂ ਪਾ ਲਿਆ ਉਹਨੇ ਹੁਣ।
ਓਏ ਮਰ ਜਾ, ਕੋਲਗੇਟ ਲਿਆ ਓਏ, ਕੋਲਗੇਟ ਲਿਆ ਓਏ।
ਓ ਕੀ ਹੋ ਗਿਆ? ਓ ਕੀ ਲੜ ਗਿਆ ਤੇਰੇ?
ਸਾਲੇ ਦੇ ਪਤਾ ਨਹੀਂ ਕੀ ਲੜ ਗਿਆ। ਉਹ ਕੀ ਲੜ ਗਿਆ ਤੇਰੇ ਓਏ?
ਓਏ ਤਸ਼ਰੀਫ ਮੱਚ ਗਈ ਓਏ।
ਕੀ ਹੋ ਗਿਆ
ਉਹ ਤਵੇ ਤੇ ਬਹਿ ਗਿਆ ਭੁਲੇਖੇ ਨਾਲ।
ਉਹ ਮੇਰੇ ਸਾਲੇ ਨੂੰ ਚੁੱਲ੍ਹਾ ਨਹੀਂ ਦਿਖਿਆ ਹੈਗਾ ਓਏ।
ਤੈਨੂੰ?
ਤੂੰ ਮਾਰ ਮਾਰ ਹੋਰ ਲੈ ਇੱਕ ਅੱਧਾ ਪੁਦੀਨੇ ਲੱਗ ਰਿਹਾ ਕਰਨ।
ਦੀਂਦਾ ਨਹੀਂ ਹੁਣ ਤੈਨੂੰ, ਦੀਂਦਾ ਹੀ ਨਹੀਂ ਹੈਗਾ। ਚੁੱਲ੍ਹਾ ਤਾਂ ਦੇਖ ਲੈ।
ਨਾ ਤੈਨੂੰ ਚੁੱਲ੍ਹਾ ਨਹੀਂ ਦਿੰਦਾ ਓਏ, ਉਹ ਚੁੱਲ੍ਹੇ ਤੇ ਬਹਿ ਗਿਆ ਤੂੰ ਹੈ। ਤੋ
ਓਏ ਪਤਾ ਨਹੀਂ ਓਏ ਤਵਾ ਕਿੱਥੋਂ ਆ ਗਿਆ ਥੱਲੇ ਓਏ।
ਸਾਲਿਆ ਤਵਾ ਤੁਰ ਕੇ ਆ ਗਿਆ,
ਓਏ ਮੈਨੂੰ ਨਹੀਂ ਪਤਾ ਲੱਗਿਆ ਕੁਛ ਓਏ, ਮੈਨੂੰ ਨਹੀਂ ਪਤਾ ਲੱਗਿਆ, ਲੱਗਿਆ ਨਹੀਂ ਪਤਾ ਕੁਛ ਓਏ, ਮੱਚ ਗਿਆ ਓਏ।
ਤੈਨੂੰ ਨਹੀਂ ਪਤਾ ਲੱਗਿਆ। ਦੇਖ ਲੈ ਕਿੰਨੇ ਚੁੱਪ ਕਰ ਜਾ, ਚੁੱਪ।
ਓ ਕੋਲਗੇਟ ਲਾ ਦੇ ਇਹਦੇ।
ਇਹਨੂੰ ਬੰਦ ਬੰਦ ਕਰ ਲਾ, ਸਾਰਾ ਪਿੰਡ ਇਕੱਠਾ ਹੋ ਜੂਗਾ।
ਓਏ ਕੋਲਗੇਟ ਲਾ ਦੋ
ਉਹ ਲਿਆ ਭੋਲੇ, ਲਾ ਇਹਦੇ ਕੋਲਗੇਟ ਹੁਣ।
ਨਾ ਨਾ ਨਾ, ਉਹ ਦਿੱਲੀ ਵਾਲੀ ਕੋਲਗੇਟ ਲਾ ਕੇ ਜਾਊਗੀ ਆ ਕੇ।
ਕਰੀ ਚੱਲ ਆਪੇ ਕੀ
ਮੈਨੂੰ ਲੱਗਦਾ ਕਿਤੇ ਤੁਹਾਡਾ ਤਾਂ ਨਹੀਂ ਬੇੜਾ ਬੈਠਿਆ।
ਬੇੜਾ ਬੈਠੇ ਤੇਰਾ, ਸਾਡਾ ਕਿਉਂ ਬੈਠੇ?
ਮੇਰੇ ਸਾਲਿਆਂ ਦਾ ਤਵਾ ਆਇਆ ਤਾਂ ਆਇਆ, ਕਿੱਥੋਂ ਆਇਆ? ਬਾਂਦਰ ਵੀ ਕਿਹਾ ਕਰਨਗੇ ਹੁਣ ਤਾਂ ਵੀ ਸਾਡਾ ਭਾਈ ਇਹ। ਹਾਏ ਓਏ ਤਸ਼ਰੀਫ ਮੱਚ ਗਈ ਰੱਬਾ ਓਏ। ਆ ਬੇੜੀ ਬੈਠੇ ਵਾਲਿਆ ਤਵਿਆ ਓਏ, ਤੇਰਾ ਬੱਸ ਮਰ ਜੇ ਓਏ।
ਜਦੋਂ ਤੂੰ ਜਾਨ ਕਹਿਣੀ ਆ ਨਾ, ਮੇਰੀ ਤਾਂ ਜਾਨ ਨਿਕਲ ਜਾਂਦੀ ਆ ਜਾਨ। ਨਾ ਮਾੜਾ ਮੋਟੀ ਨਾ ਕੁਛ ਨਹੀਂ ਕਿਹਾ ਹਜੇ ਤੱਕ ਤਾਂ ਬਚਤ ਰਹਿ ਗਈ, ਬਸ ਥੋੜਾ ਜਿਹਾ ਸੇਕ ਲੱਗ ਗਿਆ, ਹੋਰ ਕੁਛ ਨਹੀਂ। ਫਿਰ ਦੱਸੂਗਾ ਕਿੱਥੇ ਲੱਗਿਆ ਸੇਕ। ਮਿਲ ਕੇ ਗੱਲ ਕਰਾਂਗੇ, ਮਿਲ ਕੇ ਆਪਾਂ ਵਿਆਹ ਤਾਂ ਕਰਵਾਉਂਗਾ ਮੈਂ। ਚੰਗਾ ਚੰਗਾ।
ਹਾਂਜੀ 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 ਬਾਬੂ ਜੀ, ਪੈਸਿਆਂ ਦਾ ਤਾਂ ਕਰਾਂਗੇ ਹੀਲਾ ਜੀ। ਹਾਂਜੀ ਹਾਂ, ਜ਼ਰੂਰ ਕਰ ਦਾਂਗੇ ਜੀ। ਠੀਕ ਹੈ।
ਕੀ ਹੋ ਗਿਆ ਬਾਈ?
ਉਹ ਕੀ ਹੋਣਾ ਦੀ ਬਾਈ, ਸੇਠ ਦਾ ਫੋਨ ਆਇਆ ਤੀ ਯਾਰ, ਕਹਿੰਦਾ ਪੈਸਿਆਂ ਦੀ ਲੋੜ ਆ ਮੈਨੂੰ, ਪੈਸੇ ਦਿਓ ਜਿਹੜੇ ਉਹ ਪੰਜ ਲੱਖ ਰੁਪਈਆ ਲਿਆਏ ਤੀ ਆ।
ਫਿਰ ਹੁਣ ਇੱਕਦਮ ਪੈਸਿਆਂ ਦਾ ਹੀਲਾ ਕਿੱਥੋਂ ਕਰਦੀ ਏ ਬਾਈ?
ਉਹ ਬਾਈ ਮੈਂ ਤਾਂ ਆਪ ਇਹੀ ਸੋਚੀ ਜਾਂਦਾ।
ਇਹਦਾ ਬੈੜਾ ਬੈਠਿਆ ਕੰਜਰ ਦਾ, ਬਿਮਾਰੀ ਪੈਣੇ ਨੇ ਕਰਜਊ ਕਰਕੇ ਧਰਤੇ। ਕਿੰਨੇ ਸਾਲਾਂ ਬਾਅਦ ਹੁਣ ਮਾੜਾ ਜਿਹਾ ਹੱਥ ਸੂਤ ਹੋਇਆ ਸੀ, ਉਹੀ ਕੰਜਰਖਾਨਾ ਦੁਬਾਰੇ ਫੇਰ ਤੁਰ ਪਿਆ। ਹੁਣ ਫੇਰ ਨਹੀਂ ਅੱਗੇ ਤੋਂ ਆੜਤੀਆਂ ਨੇ ਪੰਜੀ ਦੇਣੀ ਹੈਗੀ। ਤੁਸੀਂ ਕਿਹੜਾ ਘੱਟੋ, ਬਥੇਰੇ ਵਾਰੀ ਕਿਹਾ ਵੀ ਕੰਜਰ ਨੂੰ ਚੂਹਿਆਂ ਵਾਲੀ ਦਵਾਈ ਪਾ ਦਿਓ, ਨਹੀਂ ਕੰਜਰ ਦਾ ਦੱਬ ਦੋ ਗਲ। ਤੁਸੀਂ ਉਦੋਂ ਕਹਿੰਦੇ ਸਾਨੂੰ ਕਿ ਲੋਕਾਂ ਦੀ ਸ਼ਰਮ ਮਾਰਦੀ ਹੈ। ਹੁਣ ਤਾਂ ਨਹੀਂ ਲੋਕਾਂ ਦੀ ਸ਼ਰਮ ਆਉਂਦੀ, ਹੁਣ ਲੋਕ ਸੌ ਸੌ ਗੱਲਾਂ ਬਣਾ ਰਹੇ ਨੇ ਬਾਰੇ। ਨਹੀਂ ਸਾਨੂੰ ਦਿਓ ਦੋਨਾਂ ਨੂੰ ਛੁੱਟੀ, ਜੇ ਹੱਥ ਨੂੰ ਨਾ ਇਹਦਾ ਦੇਖੀ ਚੱਕੀਏ ਕੰਮ ਜਾ।
ਨਹੀਂ ਲੋਕ ਕੀ ਕਹਿਣਗੇ ਵੀ ਭਾਈ ਮਾਰਤਾ।
ਨਾ ਹੁਣ ਹੁਣ ਸਵਾਸ਼ੇ ਦੇਣਗੇ ਲੋਕ, ਉਹ ਫਿਰੀ ਜਾਂਦਾ ਦਿੱਲੀ ਵਾਲਿਆਂ ਨੂੰ ਘੜੀਸੀ।
ਨਾਲੇ ਆਹ ਗੱਲਾਂ ਹੁਣ ਛੱਡ ਦੋ, ਪੈਸਿਆਂ ਦਾ ਹੀਲਾ ਤਾਂ ਕਰਨਾ ਹੀ ਪਊਗਾ। ਜਿਹੜਾ ਕੁਛ ਹੋਣਾ ਸੀ ਹੋ ਗਿਆ, ਜਦੋਂ ਅਗਲੇ ਤੋਂ ਫੜੇ ਨੇ ਉਹ ਤਾਂ ਦੇਣੀ ਪੈਣਗੇ।
ਉਹ ਬਾਈ ਫਿਰ ਲਿਮਟ ਵੱਡੀ ਕਰਾ ਲੈਨੇ ਆ।
ਉਹ ਬਾਈ ਭੋਲੇ ਕਿਹੜੀਆਂ ਗੱਲਾਂ ਕਰਦਾ ਤੂੰ, ਲਿਮਟ ਐਂ ਵੱਡੀ ਹੋ ਜੂਗੀ ਯਾਰ, ਮਹੀਨਾ ਟਪਾ ਦੇਣਗੇ।
ਨਾ ਫੇਰ ਹੁਣ ਕੋਈ ਨਾ ਕੋਈ ਹੀਲਾ ਤਾਂ ਕਰਨੀ ਪਊ, ਜਦੋਂ ਆੜਤੀਆ ਪੈਸੇ ਮੰਗ ਰਹੇ, ਝੂਠ ਬੋਲ ਕੇ ਉਹਨੂੰ ਪੈਸੇ ਲੈ ਆਉਂਗਾ।
ਮੈਸਾਂ ਤੇ ਲੋਨ ਲੈ ਲੈ,
ਓਏ ਐਂ ਨਹੀਂ ਬਣਦੇ ਹੁੰਦੇ ਭੋਲੇ, ਤੂੰ ਤਾਂ ਉਹੀ ਨਿਆਣਿਆਂ ਵਾਲੀਆਂ ਗੱਲਾਂ ਕਰੀ ਜਾਂਦਾ।
ਇੱਕ ਦਿਨ ਚ ਲੋਨ ਹੋ ਜਾਂਦਾ ਮਣ ਕਰ।
ਨਾਲੇ ਲੋਨ ਵੀ ਤਾਂ ਤਾਰਨਾ ਹੀ ਪਊਗਾ, ਉਹ ਕਿੱਥੋਂ ਤਾਰਾਂਗੇ ਫਿਰ?
ਇਹਨੂੰ ਵੇਚਿਆ ਉਹ ਮੇਰੇ ਸਾਲੇ ਨੂੰ ਫਿਰ।
ਇਸੇ ਦੀ ਰਾਂਦ ਕੱਟ ਦੋ ਪਰਾਂ, ਇਹਨੂੰ ਲਾ ਦੋ ਕਿਸੇ ਫੈਕਟਰੀ 'ਚ।
ਇਹ ਇਹਦੀ ਤਾਂ ਕਿਸੇ ਨੇ ਫੁੱਟੀ ਕੌੜੀ ਨਹੀਂ ਦੇਣੀ, ਜਿਹੋ ਜਿਹਾ ਵਿਕਣ ਵਾਲਾ ਹੁੰਦਾ ਉਹਨੂੰ ਕਿੱਦੇ ਦਾ ਵੇਚਿਆ ਹੁੰਦਾ।
ਨਾਲੇ ਇਹ ਜਿਹਦਾ ਵਿਆਹ ਨਾ ਹੋ ਜਾਂਦਾ।
ਓਹੋ, ਕਿਹੜਾ ਇਹਨੂੰ ਕੁੜੀ ਦਿੰਦਾ।
ਇਹਦਾ ਤਪਾ ਲੈ।
ਚਾਹ ਵੀ ਨਹੀਂ ਸਵਾਦ ਲੱਗਦੀ।
ਮੇਰੀ ਗੱਲ ਸੁਣੋ, ਕਾਹਨੂੰ ਟੈਨਸ਼ਨਾਂ ਕਰੀ ਜਾਂਦੇ, ਦੇਖ ਪੈਸੇ ਤਾਂ ਦੇਣੇ ਪੈਣਗੇ, ਫੇਰ ਵੀ ਆਪਾਂ ਨੂੰ ਆੜਤੀ ਤੱਕ ਲੋੜ ਰਹਿੰਦੀ ਐ।
ਹਾਂ
ਉਹ ਬਾਪੂ ਵਾਲਾ ਕੈਂਠਾ ਜਿਹਾ ਪਿਆ ਇੱਕ, ਚਾਰ ਪੰਜ ਲੱਖ ਦਾ ਵਿਕ ਜੂਗਾ, ਉਹ ਭਾਰੀ ਬਣਿਆ ਹੋਇਆ। ਮੈਂ ਤਾਂ ਕਹਿੰਦੀ ਉਹ ਵੇਚ ਦਿੰਨੇ ਆ, ਹੋਰ ਦੱਸ ਹੁਣ ਕੀ ਹੀਲਾ ਕਰੀਏ।
ਨੀ ਬਾਪੂ ਦੀ ਨਿਸ਼ਾਨੀ ਆ, ਵਿੱਚ ਨੂੰ ਜੀਤਾ ਕਰਦਾ ਨਹੀਂ ਹੈਗਾ। ਚੱਲ ਜਿਵੇਂ ਤੈਨੂੰ ਠੀਕ ਲੱਗਦਾ।
ਆ ਵੀ ਬਾਪੂ ਦੀ ਨਿਸ਼ਾਨੀ ਐ ਜਿਹੜੇ ਨੇ ਐਡਾ ਚੰਦ ਚਾੜਿਆ।
ਨੀ ਕਾਹਨੂੰ ਇਹਦੀਆਂ ਗੱਲਾਂ ਬਾਰ-ਬਾਰ ਤੋਰਦੀਆਂ, ਮੈਂ ਤਾਂ ਹਰਖ ਚੜੀ ਜਾਂਦਾ ਇਹ ਤੇ।
ਚੱਲ ਚੱਲ ਮੈਂ ਲਿਆਉਣੀ ਆ ਚੱਕ ਕੇ, ਵੇਚਿਆ ਪਰੇ।
ਚੱਲ ਦੇਖ ਤੂੰ, ਲਿਆ ਕੱਢ ਕੇ ਕਿਰਾਂ।
ਰਹਿਣ ਨਾ ਦੇ ਦਿਓ ਘਰ 'ਚ ਕੋਈ ਚੀਜ਼,
ਇਹਦਾ ਬਕਿਆਊਗਾ,
ਹੁਣ ਕੀ ਕਰੀਏ ਫਿਰ? ਅੜੇ ਥੁੜੇ ਦਾ ਕਰਨੀ ਪਊਗਾ ਹੀਲਾ ਕੋਈ।
ਇਹ ਨਹੀਂ ਹਟਦਾ, ਛੜੂਗਾ, ਇਹਦਾ ਬਕਿਆ ਕੇ ਹਟੂ ਸਾਰਾ ਕੁਝ।
ਨਾ ਮਰੇ ਇਹ ਜਿਹਾ।
ਉਹ ਕਾਹਨੂੰ ਮਰਦਾ ਬਾਈ, ਇਹ ਤਾਂ ਮਾਰ ਕੇ ਮਰੂਗਾ ਯਾਰ।
ਬੂ ਮੈਂ ਮਰ ਜਾਵੇ, ਬੂ ਮੈਂ ਮਰ ਜਾਵੇ ਬੇ, ਆਪਾਂ ਤਾਂ ਲੁੱਟੇ ਗਏ, ਜਮੀ ਪੱਟੇ ਗਏ।
ਇਹ ਤਾਂ ਹੋ ਜਾਣਗੇ ਬਾਈ ਫਿਰ।
ਕੈਂਠਾ ਤਾਂ ਅਲਮਾਰੀ 'ਚ ਹੈ ਨਹੀਂਗਾ, ਲੋਕ ਟੁੱਟੇ ਪਏ ਅਲਮਾਰੀ ਦਾ।
ਹੈਂ, ਫਿਰ ਕੈਂਠਾ ਗਿਆ ਤਾਂ ਗਿਆ ਕਿੱਥੇ?
ਆ ਛੱਡ ਦੇ।
ਦਾ ਉਹ ਦਾ
ਮਾਰੋ ਮਾਰੋ ਸਮਾਰ ਕੇ।
ਦਸ ਘੰਟਾ ਕਿੱਥੇ?
ਦੱਸ ਓਏ, ਬੋਲ, ਉਹ ਕੈਂਠਾ ਦੱਸ ਕਿੱਥੇ ਆ?
ਦਸ ਘੰਟਾ
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ,
ਬੋਲ ਪਾ ਮਹਾ।
ਦਸ ਘੰਟਾ
ਨਹੀਂ ਨਹੀਂ, ਉਨੀ ਕੁੱਟੀ ਜਾਵੇਂਗਾ। ਦੱਸ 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 ਕੈਂਠਾ ਕਿੱਥੇ ਆ?
ਉਹ ਮੈਨੂੰ ਨਹੀਂ ਪਤਾ, ਉਹ ਪਤਾ ਨਹੀਂ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਫੜੋ। ਦੱਸੋ ਬਾਈ, ਕਿੱਥੇ ਕੈਂਠਾ?
ਮੈਨੂੰ ਨਹੀਂ ਪਤਾ,
ਦੱਸ।
ਹੁਣ ਹੁਣ ਦੱਸ, ਹੁਣ ਦੱਸ ਕੈਂਠਾ ਕਿੱਥੇ ਆ?
ਕਿੰਨਾ ਕੀ
ਮੈਨੂੰ ਨਹੀਂ ਪਤਾ।
ਕੈਂਠਾ ਦੱਸ ਕਿੱਥੇ ਆ?
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ ਓਏ, ਉਹ ਗੱਲ ਤਾਂ ਸੁਣ ਲਓ ਓਏ।
ਹਾਂ
ਸੁਣੋ ਸੁਣੋ,
ਓਏ ਮੈਂ ਤੁਹਾਡੀ ਕਾਲੀ ਗਊ ਓਏ, ਮੈਨੂੰ ਛੱਡ ਦੋ ਓਏ।
ਹਾਂ, ਕੈਂਠਾ ਦੱਸ ਕਿੱਥੇ?
ਓ ਭਾਈ ਓਏ, ਕਿਤੇ ਮਰਜ਼ੀ ਮਾਰ ਲਓ ਓਏ, ਉੱਥੇ ਨਾ ਮਾਰੋ ਬੱਚੇ ਹੋਏ ਥਾਂ ਤੇ।
ਉੱਥੇ ਮਾਰੋ, ਉੱਥੇ ਮਾਰੋ।
ਮੰਨੇਗੀ ਫੇਰ, ਮੰਨੂਗਾ ਜੀ ਫੇਰ, ਮੰਨੂਗੀ ਫੇਰ ਇਹ।
ਦੱਸ ਦੱਸ ਦੱਸ
ਦੱਸ ਦੱਸ ਦੱਸ ਦੇ ਹੁਣ।
ਦੱਸ ਦੇ।
ਭਰਾਵਾ, ਹੁਣ ਬੋਲ ਵੀ ਪੈ।
ਵੇ ਦੱਸ ਦੇ ਹੁਣ।
ਹੋਰ ਭੈਣ, ਲਾ ਬਾਬਲੀ, ਹੋਰ ਲਾ ਭੋਲੇ ਦੱਬ ਗਈ ਹੋਰ।
ਬਾਂਹ ਥੱਕ ਗਈ ਮੇਰੀ ਇੱਧਰਲੀ।
ਦੱਸ ਦਾ ਦੱਸ ਦਾ ਦੱਸ ਦਾ ਦੱਸ ਦਾ
ਹਾਂ,
ਹਾਂ ਦੱਸ ਦੱਸ ਦੇ ਹੁਣ।
ਦੱਸ ਦਾ ਦੱਸ ਦਾ ਦਮ ਤਾਂ ਲੈ ਲੈਂਦੇ, ਦੱਬ ਦੇ।
ਦੱਸ ਦੇ।
ਬੇ ਬੰਦ ਕਰੋ, ਮਾਰੋਗੇ ਇਹਨੂੰ ਹੁਣ, ਦੱਸੂਗਾ। ਦੱਸ।
ਦੱਸ ਦਾ ਸਾਹਿਬ, ਸਾਹ ਤਾਂ ਲੈ ਲੈਂਦੇ, ਦੱਸ ਦਾ।
ਕਾਹਨੂੰ ਦੱਸਦਾ?
ਉਹ ਆਏ ਸੀ, ਬਾਹਰਲੇ ਤੇ ਦੇਸ਼ ਜਾਣ ਵਾਸਤੇ ਸੱਤ ਲੱਖ ਰੁਪਏ ਚਾਹੀਦਾ ਸੀ। ਉਹ ਮੇਰੇ ਘਰ ਵਾਲੀ ਨੂੰ ਉਹ ਬਾਣੀਏ ਨੇ ਪੰਜੇ ਬਾਣੀਏ ਨੇ ਪੰਜੇ ਦਿੱਤਾ ਹੈ, ਬਾਕੀ ਦਾ ਮੈਂ ਕੈਂਠਾ ਵੇਚਤਾ।
ਤੇਰਾ ਬਹਿ ਜੇ ਬੇੜਾ ਉਹ ਤੇਰਾ।
ਤੇਰਾ ਸਾਲਾ ਦੋ ਲੱਖ ਚ ਦੇ, ਦੋ ਲੱਖ ਚ ਦੇ, ਦੋ ਲੱਖ।
ਆਏ ਓਏ, ਆਏ ਓ, ਆਏ ਓ, ਤੇਰਾ ਬੇੜਾ ਹੀ ਬੈੜਾ।
ਮੈਂ ਕਹਿੰਦੀ ਮੈਂ ਨਹੀਂ ਚੱਕਿਆ ਕੈਂਠਾ।
ਕੱਲ ਨੂੰ ਕੁਛ ਹੋਰ ਲੈ ਕੇ ਜਾਊਗਾ ਘਰੋਂ ਚੱਕ ਕੇ ਇਹ।
ਪੰਜ ਲੱਖ ਦਾ ਸਿਆਪਾ ਹੈ, ਸਿਆਪਾ ਤਾਂ ਸੱਤ ਲੱਖ ਦਾ ਬਾਬਾ ਇਹਨੇ।
ਕੱਲ ਨੂੰ ਕੁਛ ਹੋਰ ਲੈ ਕੇ ਜਾਊਗਾ ਚੱਕ ਕੇ।
ਕੈਂਠਾ
ਮੇਰੀ ਗੱਲ ਸੁਣੋ, ਮੈਂ ਤਾਂ ਐਂ ਕਹਿੰਦੀ ਸੀ, ਜਿਹਨੂੰ ਆਈ ਮਾਰਦੇ ਰਹੇ ਨਾ, ਮਰ ਜਾਣਾ, ਮਰ ਜੂਗਾ, ਗਲ
ਦੋ ਲੱਖ ਚ ਦਿੱਤੇ ਨੇ।
ਹਾਂ ਹਾਂ,
ਪੈ ਜੂ। ਹੋਰ ਸਜ਼ਾ ਲਾਉਨੇ ਆਪਾਂ ਕੋਈ।
ਤੂੰ ਬਸ ਰਹਿਣ ਦੇ ਸਜ਼ਾ ਨੂੰ, ਮੈਂ ਤਾਂ ਐ ਕਰੀ ਨਾ ਮਿਰਚਾਂ ਸੋਟੇ ਦੀ ਨਸਾਂ 'ਚ ਦੇ ਦਿੰਨੇ ਆ।
ਉਹ ਨਹੀਂ ਨਹੀਂ, ਇਹ ਤਾਂ ਛੋਟੀ ਜਿਹੀ ਸਜ਼ਾ, ਇਹਦੇ ਨਾਲ ਕੀ ਹੋ ਜੂ? ਇਹ ਤਾਂ ਮਿਰਚਾਂ ਹੀ ਲੱਗਣਗੀਆਂ ਕੱਲੀਆਂ। ਤੁਸੀਂ ਮੇਰੇ ਵਾਲੀ ਸਜ਼ਾ ਦੇਖਦੇ ਹੀ ਰਹਿ ਜਾਓਗੇ। ਮੈਂ ਚੱਲਦੀ ਆਂ ਪਾਹੀ ਚ, ਦੋ ਮਿੰਟ ਚ ਆ ਜਾਓ ਸਾਰੇ।
ਚਲੋ ਖੋਲ ਅਮਰ ਤੈਨੂੰ।
ਚੱਲ ਚੱਲ ਖੋਲ।
ਉਹ ਮੈਂ ਤੁਹਾਡੀ ਮੈਂ ਤੁਹਾਡੀ ਕਾਲੀ ਗਊ ਛੱਡ ਦੋ। ਓਏ ਕੰਜਰ ਦੇ ਪਾਪ ਕਿੱਥੇ ਤੇ ਆਉਂਗੇ?
ਉਹ ਖੋਲਣ ਦਾ ਲੱਗ ਰਿਹਾ ਹੁਣ ਤਾਂ, ਚੁੱਪ ਕਰ ਜਾ।
ਓਏ ਗਊ ਦੇ ਜਾਏ ਨੂੰ ਮਾਰ ਕੇ ਪਾਪ ਕਿੱਥੋਂ ਤੇ ਆਉਂਗੇ?
ਹੋਰ ਤੂੰ ਤਾਂ ਬਾਲੀ ਤਗੜੀ ਮਾਂ।
ਸਾਲਾ ਬਣਿਆ ਗਊ ਦਾ ਜਾਇਆ,
ਓਏ ਸੱਤ ਜਨਮ ਨਹੀਂ, ਓਏ ਸੱਤ ਜਨਮ ਨਹੀਂ ਉਤਰਨਾ ਪਾਪ ਤੁਹਾਡੇ ਤੋਂ।
ਮੈਂ ਤੂੰ ਚੁੱਪ ਕਰ ਜਾ, ਉਹੀ ਰਿੰਗੀ ਜਾਂਦਾ ਹੁਣ।
ਓਏ ਹਾਏ ਹਾਏ ਹਾਏ,
ਜਿਹੜੇ ਕਰਜ਼ਾਈ ਕਰਕੇ ਧਰਤੇ ਉਹ ਵੀ ਸੱਤ ਸਾਲ ਨਹੀਂ ਉਤਰਦਾ ਕਰਜ਼ਾ।
ਹਾਂ,
ਹਾਂ, ਉੱਤਰ ਜੂ ਕਰ ਜਾ ਉਹ।
ਓਏ ਮੇਰੇ ਨਾਂ ਦਾ ਬੀਗਾ ਵੇਚ ਦੋ ਓਏ।
ਆਹੋ, ਵੇਚਣ ਤੱਕ ਧਿਆਨ ਆ।
ਹਾਂ
ਇਹਦਾ ਜ਼ਮੀਨ ਤੇ ਅੱਖ ਰੱਖ ਰੱਖੀ ਇਹਨੇ ਤਾਂ।
ਵੇਚ ਦੋ ਬਿੱਗਾ।
ਹਾਏ ਹਾਏ, ਓ ਮਾਸ ਦੇੜਤਾ ਓਏ ਤੁਸੀਂ ਨੇ ਮਾਰ ਮਾਰ ਕੇ ਓਏ।
ਓਏ ਇੱਧਰ ਜਾਣਾ, ਖੜ ਜਾ।
ਹਾਂ ਹਾਂ।
ਚੱਲ ਆ ਜਾ, ਆ ਜਾ ਕਿਰਾ, ਆ ਜਾ। ਲੈ ਤੁਰ ਲਾ ਹੁਣ, ਹੁਣ ਅੰਦਰ ਨੂੰ ਇਹ ਲੱਤਾਂ ਖਿੱਚੀ ਜਾਂਦਾ।
ਤੇ ਮੈਂ ਤੁਰਦਾ ਤੇਜ਼ ਤਾਂ ਤੁਰ
ਓ ਉਰਾਂ ਆ ਜਾਓ, ਉਰਾਂ, ਉਰੇ ਆਓ।
ਆ ਜਾਓ, ਆ ਜਾਓ, ਅੱਗੇ ਆਓ।
ਓਏ
ਹੋਰੇ ਪਾਸੇ ਤੁਰੇ ਫਿਰਦੇ ਹੋ।
ਦੇਖ ਤਾਂ ਲੈ।
ਕਰੇਂਗੀ ਨਾ ਉਰੇ, ਉੱਥੇ ਹੀ ਠੀਕ ਤੀ ਇਹ।
ਤੋੜਾ ਤਾਂ ਆ ਪਿਆ।
ਇਹ ਕਿਹੜੀ ਸਜ਼ਾ ਭਾਈ ਇਹ ਤੌੜੇ ਵਾਲੀ?
ਮੇਰੀ ਗੱਲ ਸੁਣ ਲਓ ਇੱਧਰ, ਮੇਰੀ ਗੱਲ ਸੁਣ ਲਓ ਪਹਿਲਾਂ। ਬੇ ਭਾਈ, ਤੇਰੀ ਸਜ਼ਾ ਪਤਾ ਕੀ ਹੈ? ਤੂੰ ਆਥਣ ਤੱਕ ਏਸੇ ਤੋੜੇ ਤੇ ਬੈਠਾ ਰਹਿਣਾ ਉਧਰ ਮੂੰਹ ਕਰਕੇ ਧੁੱਪ 'ਚ। ਜੇ ਹਿੱਲਿਆ ਜੁੱਲਿਆ ਨਾ, ਦੁਬਾਰੇ ਮੰਜੇ ਤੇ ਫੇਰ ਟੰਗ ਦਾਂਗੇ। ਬੈਠ।
ਸੂਰਜ ਕਨੀ ਮੂੰਹ ਰੱਖਾਂ?
ਉਧਰ ਹੀ ਮੂੰਹ ਰੱਖਣਾ, ਕੋਈ ਆਵੇ ਜਾਵੇ ਤੈਂ ਨਹੀਂ ਉੱਠਣਾ।
ਇਹ ਕੀ ਸਜ਼ਾ ਹੋਈ? ਇਹ ਤਾਂ ਉਹੀ ਬੈਠਾ ਰਹੂ ਹੋਰ ਤਾਂ ਇਹ।
ਉਹੀ ਤਾਂ ਹੈਗਾ।
ਲੈ ਇਹ ਵੀ ਕੋਈ ਸਜ਼ਾ?
ਤੁਸੀਂ ਚੁੱਪ ਕਰ ਜੋ, ਜਿਵੇਂ ਕਿ ਹਾਂ ਮੈਂ ਕਰੋ। ਤੁ- ਤੁਸੀਂ ਦੂਰ ਹੋ ਜਾਓ, ਨਾਲੇ ਸਜ਼ਾ ਤੁਹਾਨੂੰ ਥੋੜੀ ਦੇਣੀ ਹੈ। ਬੈਠ ਬਈ, ਬਹਿ ਜਾ।
ਲੈ ਬਿਠਾ ਲਾ।
ਆ ਮੰਜੇ ਵਾਲੀ ਸਜ਼ਾ ਵਧੀਆ ਤੀ, ਆਪੇ ਲਮਕੀ ਜਾਂਦਾ ਉੱਥੇ ਹੱਥਾਂ ਤੱਕ।
ਸੁਣ ਗਈ ਗੱਲ? ਜੇ ਪਿੱਛੇ ਮੁੜ ਕੇ ਕੇਰਾਂ ਵੀ ਗਰਦਨ ਘੁਮਾ ਲਈ ਨਾ ਤੂੰ, ਉੱਥੇ ਦੁਬਾਰਾ ਫੇਰ ਜਾਏਗਾ।
ਤੂੰ ਸਮਝੇ ਨਹੀਂ ਆਉਂਦੀ।
ਕਹਿੰਦੀ ਹੱਥਾਂ ਤੱਕ ਤੋੜੇ ਤੇ ਬੈਠੇ ਰਹੀ। ਇਹ ਸਾਲੀ ਕੋਈ ਸਜ਼ਾ? ਮੈਂ ਤਾਂ ਦੋ ਦਿਨ ਬੈਠਾ।
ਕਿਉਂ ਮੰਨਦੇ ਹੋ?
ਐਡਾ ਕਿੱਡਾ ਕ ਬੰਬ ਰੱਖਿਆ ਦੀ ਥੱਲੇ?
ਐਟਮ ਬੰਬ ਰੱਖਿਆ ਦੀ।
ਮੱਚ ਗਿਆ, ਦੇਖੋ ਉਹਨੂੰ ਜਾ ਕੇ।
ਚਲੋ ਚੱਲੀਏ।
ਐਟਮ ਹੀ ਬਣਾਤੀ।
ਇਹ ਤਾਂ ਜਮੀ ਖਿੰਡ ਗਿਆ।
ਓਏ
ਉਧਰ ਨਾ ਡਾ ਤਰਨਾਟ ਓਏ।
ਕੈਂਠਾ ਹੁਣ ਲੈ ਕੇ ਜਾਏਂਗਾ ਘਰੋਂ?
ਓ ਹੈਲੋ ਓ।
ਦਿੱਲੀ ਵਾਲੀ ਆ ਗਈ।
ਮੈਂ ਤਾਂ ਤੈਨੂੰ ਚੰਗੀ ਸਮਝਦਾ ਵੀ ਛੋਟੀ ਐ।
ਮੈਂ ਵੀ ਤੈਨੂੰ ਚੰਗਾ ਹੀ ਸਮਝਦੀ ਸੀ ਵੱਡੇ ਭਾਈ।
ਸੱਤ ਲੱਖ ਚੋਂ ਸਾਢੇ ਤਿੰਨ ਸਾਡਾ ਵੀ ਐ।
ਆਹੋ।
ਕੋਈ ਨਹੀਂ, ਕਰ ਲੋ ਮੇਰੇ ਸਾਲੇ ਜਿੰਨਾ ਕੁਛ ਕਰਨਾ ਹੈ। ਹੁਣ ਤਾਂ ਹੋਰ ਧਰ ਦੋ ਪੰਜ ਸੱਤ ਬੰਬ। ਪਰ ਮੇਰੀ ਗੱਲ ਸੁਣ, ਛੋਟੀ ਹਿੱਕ ਤੇ ਦੀਵਾ ਬਾਲੂੰਗਾ ਮੈਂ, ਬਾਲੂੰਗਾ। ਵਿਆਹ ਤਾਂ ਮੈਂ ਕਰਾਉਂਗਾ, ਕਰਾਉਂਗਾ।
ਹੈਪੀ ਦੀਵਾਲੀ ਚੰਗਾ। ਆ ਜਾਓ।
ਹੈਪੀ ਦੀਵਾਲੀ।
ਐਤਕੀ ਦੀਵਾਲੀ ਤੇ ਪਟਾਕੇ ਲਿਆਉਂਦੇ।
ਹੈਪੀ ਦੀਵਾਲੀ ਨਹੀਂ ਸਾਲਿਓ, ਹੈਪੀ ਦੀਵਾਲਾ ਕਹੋ, ਹੈਪੀ ਦੀਵਾਲਾ ਕਹੋ। ਓ ਸਾਲੇ, ਹੈਪੀ ਦੀਵਾਲਾ ਕਹੋ, ਓਏ ਹੈਪੀ ਦੀਵਾਲਾ ਕਹੋ, ਓਏ ਹੈਪੀ ਦੀਵਾਲਾ ਕਹੋ।
ਵਿਆਹ ਤਾਂ ਜੱਟ ਕਰਾਊਗਾ, ਦਿੱਲੀ ਵਾਲੀ ਲਿਆਊਗਾ ਤੇ ਹਨੀਮੂਨ ਤੇ ਜਾਊਗਾ। ਜੇ ਮਿੱਤਰੋ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਕਰ ਲਓ ਫੋਲੋ। ਲਵ you trolley ਭਰ ਕੇ, ਜਿਉਂਦੇ ਵਸਦੇ ਰਹੋ। ਹੈਪੀ ਦੀਵਾਲੀ।